ਮੇਰਾ ਨਾਮ ਅੰਮ੍ਰਿਤਪਾਲ ਕੌਰ ਹੈ, ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ। ਮਤਲਬ ਅਸੀਂ ਤਿੰਨ ਭੈਣ ਭਰਾ ਸੀ। ਅਹ ਮੇਰਾ ਵੱਡਾ ਬ੍ਰਦਰ ਸਾਡੇ ਤੋਂ ਕਾਫੀ ਟਾਈਮ ਪਹਿਲਾਂ ਤਿਆਰੀ ਕਰ ਰਿਹਾ ਸੀ, ਪਰ ਮਤਲਬ ਕਿਸੇ ਵੀ ਸਰਕਾਰ ਨੇ ਉਦੋਂ ਨਾ ਇੱਕ ਤਰ੍ਹਾਂ ਨਾਲ ਇੰਨੀ ਟੈਨਸ਼ਨ ਹੁੰਦੀ ਸੀ ਕੋਈ ਜੌਬ ਮਿਲੂ ਕਿ ਨਹੀਂ ਮਿਲੂ। ਪਰ ਜਦੋਂ ਭਗਵੰਤ ਮਾਨ ਸਾਹਿਬ ਦੀ ਉਹਨਾਂ ਦੀ ਸਰਕਾਰ ਆਈ ਤਾਂ ਸਾਨੂੰ ਤਿੰਨਾਂ ਭੈਣ ਭਰਾਵਾਂ ਨੂੰ ਇੱਕ ਦਿਨ ਨੌਕਰੀ ਮਿਲੀ। ਅਸੀਂ ਤਿੰਨਾਂ ਨੇ ਇੱਕੋ ਦਿਨ ਜੁਆਇਨ ਕੀਤਾ।
ਇਹ ਤੁਹਾਡੀ ਕਾਮਯਾਬੀ ਹੈ। ਸਰਕਾਰੀ ਨੌਕਰੀ ਮਿਲਣੀ ਬਹੁਤ ਵੱਡੀ ਗੱਲ, ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਮਿਲਣੀ ਸੋਚ ਤੋਂ ਵੀ ਵੱਡੀ ਗੱਲ।
ਤੇ ਅਸੀਂ ਕਾਮਨ, ਮਤਲਬ ਸਾਨੂੰ ਪਿੰਡ 'ਚ ਵੀ ਐਵੇਂ ਕਹਿੰਦੇ ਆ ਵੀ ਮਾਸਟਰ ਦੇ ਜਵਾਕ, ਤੇ ਮੇਰੇ ਪਾਪਾ ਦਾ ਨਾਮ ਵੀ ਮਹਿੰਦਰਪਾਲ ਹੈ, ਤਾਂ ਸਾਨੂੰ ਬੜਾ ਲੱਗਦਾ ਵੀ ਭਗਵੰਤ ਮਾਨ ਸਾਹਿਬ ਵੀ ਉਹਨਾਂ ਨੂੰ ਵੀ ਕਹਿੰਦੇ ਆ ਨਾ ਮਹਿੰਦਰ ਮਾਸਟਰ ਦਾ ਮੁੰਡਾ, ਤਾਂ ਸਾਨੂੰ ਵੀ ਇਦਾਂ ਹੀ ਕਿਹਾ ਜਾਂਦਾ ਵੀ ਉਹਨਾਂ ਦੇ ਜਵਾਕ ਨੇ। ਇਸ ਤੋਂ ਬਾਅਦ ਮੇਰੇ ਬ੍ਰਦਰ ਦਾ ਜੇਲ੍ਹ ਵਾਰਡਨ ਦੇ ਵਿੱਚ ਫਸਟ ਰੈਂਕ ਆਇਆ ਪੰਜਾਬ ਦੇ ਵਿੱਚ। ਇਸ ਤੋਂ ਬਾਅਦ ਮੇਰੇ ਬ੍ਰਦਰ ਦਾ ਸਬ ਇੰਸਪੈਕਟਰ 'ਚ ਵੀ ਆਇਆ। ਫਿਰ ਉਹ ਟੀਚਰ ਦੀ ਜੌਬ ਛੱਡ ਕੇ ਉੱਧਰ ਚਲੇ ਗਏ। ਮਤਲਬ ਅਹ, ਆਪ ਆਪ ਦੀ ਸਰਕਾਰ ਆਉਂਦੇ ਸਾਡੇ ਘਰ ਵਿੱਚ ਛੇ ਸੱਤ ਨੌਕਰੀਆਂ ਸਾਨੂੰ ਤਿੰਨਾਂ ਭੈਣ ਭਰਾਵਾਂ ਨੂੰ ਮਿਲੀਆਂ। ਉਹਦੇ ਲਈ ਮੈਂ ਬਹੁਤ ਬਹੁਤ thank you ਕਹਿਣਾ ਚਾਹਾਂਗੀ।
ਪੜੋ, ਟੈਸਟ ਕਲੀਅਰ ਕਰੋ, ਵੱਧ ਤੋਂ ਵੱਧ ਨੰਬਰ ਲਓ, ਮੈਰਿਟ ਚ ਆ ਗਏ, ਕਿਤੇ ਜਾਣ ਦੀ ਲੋੜ ਨਹੀਂ। ਤੁਹਾਡੇ ਘਰੇ ਚਿੱਠੀ ਆਊਗੀ ਸਰਕਾਰ ਦੀ ਕਿ ਆ ਜਾ ਭਾਈ, ਫਲਾਨੀ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਆ, ਆ ਜਾ, ਤੇਰੀ ਨੌਕਰੀ ਪੱਕੀ ਹੋ ਗਈ।